ਤੌਰ ਤੇ ਹੈ ਵੀ ਜੰਗਲ ਰਾਜ ਹੈ ਇੱਥੇ, ਪਿੰਡਾਂ 'ਚ ਜੰਗਲ ਰਾਜ ਹੁੰਦਾ, ਉਹ ਹੋਇਆ ਇੱਥੇ। ਕਹੇ ਕਾਨੂੰਨ ਦੀ ਵਿਵਸਥਾ ਐ ਨਹੀਂ। ਬੀਡੀਓ ਸਾਹਿਬ ਨੂੰ ਮੈਂ ਬਹੁਤ ਵਾਰੀ ਕਹਿ ਲਿਆ, ਹਾਂ ਮੈਂ ਹੁਣ ਭੇਜਦਾ, ਹੁਣ ਭੇਜਦਾ, ਇਹ ਨਹੀਂ ਪਤਾ ਆਪ ਆਹ ਹੋਈ ਜਾਂਦਾ ਕੰਮ। ਦੇਖ ਲਓ, ਆਹ ਤੇ ਅਸੀਂ ਭੇਜਿਆ ਨਹੀਂ ਬੰਦਾ ਤੇ ਅਨਆਥੋਰਾਈਜ਼ਡ ਆਹ ਕਰੀ ਜਾਂਦੇ ਕੰਮ।
ਹਾਂ, ਉਹ ਤਾਂ ਦੇਖਿਓ ਤੁਸੀਂ ਗੰਦ ਹੀ ਪਾ ਰੱਖਿਆ ਹੈ, ਕਿਸੇ ਦੀ ਤਾਂ ਮੰਨਦੇ ਨਹੀਂ ਆ, ਇਹਨਾਂ ਨੇ ਆਪਦੀ ਚਲਾਣੀ ਹੈ। ਆ ਜਿਹੜੇ ਸਰਪੰਚ ਹੈਗੇ ਆ, ਕੀ ਕਰਤਾ ਇਹਨਾਂ ਨੇ? ਕੁਝ ਨਹੀਂ ਕੀਤਾ, ਗੰਦ ਹੀ ਪਾਇਆ ਜਦੋਂ ਤੱਕ ਪਾਇਆ। ਕਿਸੇ ਦੀ ਗੱਲ ਸੁਣਦੇ ਨਹੀਂ, ਆਪਦੀ ਗੱਲਾਂ।
ਇੱਕ ਮਿੰਟ ਵੀਰ ਜੀ, ਮੈਂ ਤੁਹਾਨੂੰ ਦੱਸਦੀ ਹਾਂ। ਇਹ ਗਲੀ ਜਿਹੜੀ ਬਣ ਰਹੀ ਹੈ, ਇਹ ਪਾਣੀ ਦਾ ਰੁੜਾਨ ਇੱਥੋਂ ਜਾਂਦਾ ਹੈਗਾ। ਪਿਛਲੀਆਂ ਸਾਰੀਆਂ ਗਲੀਆਂ ਉੱਚੀਆਂ ਹੈ। ਸਾਡੇ ਬਾਰ ਕੋਲੋਂ 3.5 ਫੁੱਟ ਨੀਚੀ ਹੈ ਗਲੀ। ਪਿਛਲੀਆਂ ਗਲੀਆਂ ਦਾ ਵੀ ਪਾਣੀ ਸਾਡੇ ਬਾਰ ਚ ਆ ਕੇ ਖੜਦਾ ਹੈਗਾ, ਹਰਿਆਣੇ ਦੀਆਂ ਗਲੀਆਂ ਦਾ ਵੀ ਪਾਣੀ ਆ ਕੇ ਸਾਡੇ ਬਾਰ 'ਚ ਖੜਦਾ ਹੈਗਾ। ਜਿਹੜੀ ਹੁਣ ਗਲੀ ਪਾਸ ਹੋਈ ਹੈ, ਉਹਦਾ ਰੁੜਾਨ ਵੀ ਐਸੇ ਸਾਈਡ ਹੈ। ਇੱਕ ਸਾਲ ਤੋਂ ਆ ਰਿਹਾ ਹੈ।
ਇੱਕ ਸਾਲ ਹੋ ਗਿਆ ਪਾਣੀ ਨੂੰ।
ਆਈਂ ਆ ਰਿਹਾ ਹੈ, ਅਸੀਂ
ਇੱਕ ਸਾਲ ਤੋਂ ਐ ਨਰਕ 'ਚ ਹੀ ਬੈਠੇ ਹਾਂ ਅਸੀਂ, ਐ ਡੁੱਬੇ ਹਾਂ, ਬਹੁਤ ਬੁਰਾ ਹਾਲ ਹੈ ਸਾਡਾ।
ਅਸੀਂ ਬੱਚੇ ਵੀ ਘਰੇ ਬੈਠੇ ਆ।
ਤੁਸੀਂ ਆਪ ਆਈਡੀਆ ਲਾਓ ਵੀ ਸਾਡੇ ਬਾਰਾਂ 'ਚ ਕਿੰਨਾ ਗੰਦ ਹੈ ਤੇ ਉੱਥੋਂ ਨਿਗਾਹ ਮਾਰ ਲਓ ਵੀ ਉੱਥੇ ਕੀ ਗੰਦ।
ਕੀ ਹੋਇਆ ਹੈ? ਪੂਰਾ ਮਾਮਲਾ ਕੀ ਹੈ?
ਮਾਮਲਾ ਇਹ ਹੈ ਜੀ ਕਿ ਇਹ ਗਲੀ ਦੀ ਢਾਲ ਹੈਗੀ ਹੈ ਮੇਰੇ ਘਰ ਤੋਂ ਸਾਈਂ ਮੰਦਰ ਕੰਨੀ। ਇਹਨਾਂ ਨੇ ਗੱਲੋਂ ਬਾਤਾਂ ਇਹ ਕੀਤੀਆਂ ਕਿ ਅਸੀਂ ਗਲੀ ਬਣਾਉਣੀ ਹੈ, ਗਲੀ ਬਣਾਉਣੀ ਹੈ, ਤੇ ਢਾਲ ਪਰਲੇ ਸਾਈਂ ਮੰਦਰ ਕੰਨੀ ਚੱਕ ਕੇ ਤੇ ਇਸ ਪਾਸੇ ਕਰਨੀ ਹੈ। ਇਹਦੇ ਨਾਲ ਮੇਰੇ ਘਰ ਦੋ ਘਰ ਹੈ ਉਹ ਡੁੱਬਦੇ ਹੈ, 13-14 ਘਰ ਇੱਧਰ ਡੁੱਬਦੇ ਹੈ, ਸਾਹਮਣੇ ਵਾਲਾ ਘਰ ਡੁੱਬਦਾ ਹੈ ਇਹਦਾ ਆਪਣਾ ਰੂਪਚੰਦ ਦਾ, ਤੇ ਇੱਧਰ ਮੋਹਨ ਲਾਲ ਦਾ ਘਰ ਡੁੱਬਦਾ ਹੈ। ਇਹਨਾਂ ਨੂੰ ਕਿਹਾ ਵੀ ਜੇ ਤੁਸੀਂ ਗਲੀ ਵੀ ਬਣਾਉਣੀ ਹੈ ਨਾ ਤਾਂ ਢਾਲ ਐਂ ਹੀ ਰੱਖ ਲਓ ਜਿਵੇਂ ਹੁਣ ਐਟ ਪ੍ਰੈਜ਼ੈਂਟ ਹੈ, ਬਣਾ ਲਓ, ਕੋਈ ਗੱਲ ਨਹੀਂ। ਹੁਣ ਉਹ ਆ 15 ਸਾਲ ਤੋਂ ਪਹਿਲਾਂ ਗਲੀ ਬਣ ਨਹੀਂ ਸਕਦੀ, 12 ਸਾਲ ਗਲੀ ਬਣੀ ਨੂੰ ਹੋਏ ਹੈ। ਤੇ ਹੁਣ ਇਹ ਧੱਕਾ ਕਰਦੇ ਆ। ਪਹਿਲਾਂ ਤਾਂ ਉਹ ਮੇਨ ਹੋਲ ਉੱਚੇ ਕਰਕੇ 2-2 ਫੁੱਟ ਕਰਕੇ ਉਹ ਆਖਿਆ ਕਿ ਇਹ ਕੋਈ ਮਨਜ਼ੂਰੀ ਨਹੀਂ, ਕੁਛ ਨਹੀਂ ਹੈ ਕਿ ਸਾਡੇ, ਅਸੀਂ ਤਾਂ ਹਿੱਕ ਦੇ ਜ਼ੋਰ ਨਾਲ ਕਰਦੇ ਹਾਂ। ਹੁਣ ਹਿੱਕ ਦੇ ਜ਼ੋਰ ਨਾਲ ਗਲੀ ਪੱਟੀ ਜਾਂਦੇ ਆ। ਮੈਂ ਬੀਡੀਓ ਨੂੰ ਤਿੰਨ ਫੋਨ ਕਰ ਲਏ। ਹਾਂਜੀ, ਬੀਡੀਓ ਕਹਿੰਦਾ ਮੈਂ ਬੰਦਾ ਭੇਜਦਾ, ਮੈਂ ਹਟਾਉਣਾ, ਮੈਂ ਕਰਦਾ, ਪਤਾ ਨਹੀਂ ਤਾਂ ਇਹਨਾਂ ਦੀ ਸਾਰਿਆਂ ਦੀ ਮਿਲੀ ਭੁਗਤ ਹੈ। ਗਲੀ ਪੱਟੀ ਜਾਂਦੇ ਆ। ਬੀਡੀਓ ਕਹਿੰਦਾ ਮੈਂ ਕੋਈ ਬੰਦਾ ਨਹੀਂ ਲਾਇਆ, ਸਾਡੇ ਕੋਲ ਕੋਈ ਸਕੀਮ ਨਹੀਂ ਗਲੀ ਦੀ, ਤੇ ਗਲੀ ਪੱਟ ਕੇ ਉੱਚੀ ਕਰਕੇ ਇਹ ਮਤਲਬ ਗਲੀ ਨੂੰ ਖਰਾਬ ਕਰੀ ਜਾਂਦੇ ਆ। ਤੇ ਇਹ ਇਹੀ ਚੀਜ਼ ਹੈ। ਤੇ ਇਹ ਹੁਣ ਮਤਲਬ ਅੱਗੇ ਡੰਡੇ ਲੈ ਕੇ ਤੇ ਉਹ ਲੈ ਕੇ ਤੇ ਗੁੰਡਾਗਰਦੀ ਕਰਕੇ ਤੇ ਇਕੱਠੇ ਹੋ ਜਾਂਦੇ ਆ। ਹੈਂ, ਤੇ ਜਨਾਨੀਆਂ ਨੂੰ ਕਰ ਦਿੰਦੇ ਅੱਗੇ, ਅਸੀਂ ਕੁਝ ਕਹਿ ਨਹੀਂ ਸਕਦੇ।
ਤਾਂ ਕੀ ਲੱਗਦਾ ਹੈ, ਕਿਸ ਤਰ੍ਹਾਂ ਦਾ ਕੀ ਕੰਮ, ਕੀ ਮਨਜ਼ੂਰ ਹੋਈ ਹੈ ਗਲੀ?
ਨਹੀਂ ਮਨਜ਼ੂਰ ਹੋਈ। ਆਦਾ ਵੀਡੀਓ ਕਹਿੰਦਾ ਨਹੀਂ ਮਨਜ਼ੂਰ ਹੋਈ। ਅਗਰ ਮਨਜ਼ੂਰ ਕਰਾਉਨੇ ਹੋ ਤਾਂ ਅਸੀਂ ਕਹਿੰਦੇ ਵੀ ਕਰਾ ਲਓ, ਪਰ ਜਿਹੜੀ ਗਲੀ ਦੀ ਢਾਲ ਹੈ ਨਾ, ਉਹ ਸਾਡੇ ਘਰ ਤੋਂ ਲੈ ਕੇ ਤੇ ਉਧਰ ਤੱਕ ਜਾਵੇ, ਥੱਲੇ ਤੱਕ, ਜਿਵੇਂ ਹੈ ਐਟ ਪ੍ਰੈਜ਼ੈਂਟ ਈਸਟ ਤੋਂ ਵੈਸਟ ਸਾਨੂੰ ਚਾਹੀਦੀ ਹੈ, ਨਾ ਕਿ ਉਲਟ ਚਾਹੀਦੀ ਉਧਰੋਂ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਕਰਦੇ ਇਹਨੂੰ ਬੰਦ ਕੀਤਾ ਜਾਵੇ, ਜੀਸੀਬੀ ਨੂੰ, ਇਹਨੂੰ ਬੰਦ ਕਰਾਓ, ਗਲੀ ਪੱਟੀ ਜਾਂਦੇ ਆ।
ਘਰ ਸਾਡਾ ਵੀਰੇ ਡੁੱਬਦਾ ਹੈ ਹੁਣ, ਹੈਂ, ਵੀ ਇਹਨਾਂ ਨੇ ਢਾਲ ਇੱਧਰ ਨੂੰ ਕਰਦੇ ਆ ਪਾਣੀ ਦੀ, ਤੇ ਹੁਣ ਢਾਲ ਦੇ ਹਿਸਾਬ ਨਾਲ ਹੁਣ ਪਾਣੀ ਜਾਂ ਪਹਿਲਾਂ ਜਿਵੇਂ ਹੈਗਾ ਉਵੇਂ ਰੱਖਣ ਤਾਂ ਸਭ ਤੋਂ ਵਧੀਆ ਸੀ।
ਢਾਲ ਦੇ
ਹੁਣ ਘਰ ਆ ਵੀ ਡੁੱਬਦਾ ਤੇ ਉਹ ਵੀ ਡੁੱਬਦਾ ਵੀਰੇ, ਹੁਣ ਦੱਸ।
13, 14 ਉਧਰ ਡੁੱਬਦੇ।
ਹੁਣ ਮੰਗ ਕੀ ਕਰਦੇ ਹੋ?
ਮੰਗ ਆਹੀ ਹੈ, ਆ ਬੰਦ ਕਰੋ ਜੀ ਕੰਮ।
ਬੰਦ ਕਰੋ। ਬੰਦ ਕਰੋ।
ਬਸ ਜੀ।
ਜੀਸੀਬੀ ਤੋਂ ਕੀ ਖਤਰਾ ਹੈ?
ਖਤਰਾ ਆਹੀ ਹੈ ਜੀ, ਆਹ ਗਲੀ ਪੱਟੀ ਜਾਂਦੇ ਆ, ਗਲੀ ਉੱਚੀ ਕਰਨਗੇ ਤੇ ਅਸੀਂ ਕਿੱਥੇ ਜਾਵਾਂਗੇ ਜੀ?
ਗਲੀ ਉੱਚੀ ਕਰਕੇ ਫਿਰ ਗਲੀ
ਗਲੀ ਉੱਚੀ ਹੋ ਗਈ ਤਾਂ ਫਿਰ ਸਾਡੇ ਘਰ ਤਾਂ ਡੁੱਬਣਗੇ ਡੁੱਬਣਗੇ। ਅਸੀਂ ਤਾਂ ਮੰਗ ਕਰਦੇ ਹਾਂ ਵੀ ਜਿਵੇਂ ਪਾਣੀ ਪਹਿਲਾਂ ਜਾਂਦਾ ਉਵੇਂ
ਪਹਿਲਾਂ ਕਹਿੰਦੇ ਪੰਜਾਬ 'ਚ ਹੜ੍ਹ ਆ ਗਏ, ਹੁਣ ਗਲੀਆਂ ਪੱਟੀ ਜਾਂਦੇ ਆ।
ਹਾਂ ਹਾਂ, ਤੇ ਆਈ ਜਾਂਦੇ, ਹੜ੍ਹ ਵੀ ਆਈ ਜਾਂਦੇ ਤੇ ਗਲੀਆਂ ਪੱਟੀਆਂ, ਸਾਡੇ ਘਰ ਡੁੱਬੀ ਜਾਂਦੇ ਆ।
ਇਹਨਾਂ ਦਾ ਵੀ ਆਪਣਾ ਜ਼ੋਰ ਤੇ ਹੈ ਵੀ ਜੰਗਲ ਰਾਜ ਹੈ ਇੱਥੇ, ਪਿੰਡਾਂ 'ਚ ਜੰਗਲ ਰਾਜ ਹੁੰਦਾ, ਉਹ ਹੋਇਆ ਇੱਥੇ। ਕਹੇ ਕਾਨੂੰਨ ਦੀ ਵਿਵਸਥਾ ਐ ਨਹੀਂ। ਵੀਡੀਓ ਸਾਹਿਬ ਨੂੰ ਮੈਂ ਬਹੁਤ ਵਾਰੀ ਕਹਿ ਲਿਆ, ਹਾਂ ਮੈਂ ਹੁਣ ਭੇਜਦਾ, ਹੁਣ ਭੇਜਦਾ, ਇਹ ਨਹੀਂ ਪਤਾ ਆਹ ਹੋਈ ਜਾਂਦਾ ਕੰਮ, ਦੇਖ ਲਓ। ਆਹ ਤੇ ਅਸੀਂ ਭੇਜਿਆ ਨਹੀਂ ਬੰਦਾ ਤੇ ਅਨਆਥੋਰਾਈਜ਼ਡ ਆਹ ਕਰੀ ਜਾਂਦੇ ਕੰਮ।
ਕੀ ਕਹੋਗੇ ਵੀਰੇ, ਕੀ ਕਹਿਣਾ ਚਾਹੋਗੇ?
ਨਾ ਉਹ ਤਾਂ ਦੇਖਿਓ ਤੁਸੀਂ, ਗੰਦ ਹੀ ਪਾ ਰੱਖਿਆ ਹੈ, ਕਿਸੇ ਦੀ ਤਾਂ ਮੰਨਦੇ ਨਹੀਂ ਆ, ਇਹਨਾਂ ਨੇ ਆਪਦੀ ਚਲਾਣੀ ਹੈ। ਆ ਜਿਹੜੇ ਸਰਪੰਚ ਹੈਗੇ ਆ, ਕੀ ਕਰਤਾ ਇਹਨਾਂ ਨੇ? ਕੁਝ ਨਹੀਂ ਕੀਤਾ, ਗੰਦ ਹੀ ਪਾਇਆ ਜਦੋਂ ਤੱਕ ਪਾਇਆ। ਕਿਸੇ ਦੀ ਗੱਲ ਸੁਣਦੇ ਨਹੀਂ, ਆਪਦੀ ਗੱਲਾਂ ਰੱਖਦੇ ਆ।
ਕਿਹੜੇ ਸਰਪੰਚ ਹੈ, ਕਿੱਦੀ ਰეკਮੈਂਡ?
ਬਸ ਆ। ਆਹੀ ਹੈ ਕਾਕਾ ਸਰਪੰਚ, ਹੋਰ ਕੌਣ ਹੈ? ਐ ਨਹੀਂ ਗੰਦ ਪਾ ਰੱਖਿਆ। ਪਹਿਲਾਂ ਉਹ ਰਹਿ ਕੇ 10 ਸਾਲ ਰਹਿ ਚੁੱਕਿਆ ਤੇ ਹੁਣ ਇਹਦੀ ਘਰ ਵਾਲੀ ਹੈ। ਪਹਿਲਾਂ ਤਾਂ ਝੰਡੇ ਇਹਨਾਂ ਨੇ ਗੱਡਤੇ, ਹੁਣ ਫੇਰ ਗੱਡ ਦੇਣਗੇ, ਦਿਖ ਹੀ ਜਾਂਦਾ। ਉਹ ਬਸ ਕੋਠੀਆਂ ਬਣੀ ਜਾਂਦੀਆਂ, ਤੁਸੀਂ ਦੇਖ ਹੀ ਸਕਦੇ ਹੋ। ਹਾਂ, ਤੇ ਮੇਰੇ ਵਾਲੀ ਗਲੀ ਦੇਖ ਲਓਗੇ ਤਾਂ ਤੁਸੀਂ ਕਹੋਗੇ ਆਹ ਕੀ ਹੈ। ਪੈਸੇ ਆਏ ਹੋਏ ਆ ਗਲੀ ਦੇ ਤੇ ਗਲੀ ਬਣਨੀ ਨਹੀਂ ਹੋਣੀ, ਐਂ ਹੀ ਪਈ ਹੈ ਗੰਦ। ਹਾਂ, ਉਹ ਪੈਸੇ ਇੱਥੇ ਲੱਗਣੇ ਆ, ਗੰਦ ਪਾ ਰੱਖਿਆ ਜਮਾਂ।
ਹਾਂ ਮਾਤਾ, ਕਿਵੇਂ ਲੱਗਦਾ, ਕੀ ਹੋ ਰਿਹਾ ਹੈ?
ਵੀਰੇ, ਅਸੀਂ ਤਾਂ ਬਾਹਲੇ ਔਖੇ ਆ, ਠੀਕ ਹੈ। ਸਾਡੀ ਤਾਂ ਜਿਵੇਂ ਢਾਲ ਹੈਗੀ ਨਾ, ਉਵੇਂ ਹੋਵੇ। ਜੇ ਗਲੀ ਬਣ ਗਈ, ਉੱਚਾ ਹੋ ਗਿਆ, ਅਸੀਂ ਡੁੱਬ ਜਾਂਗੇ। ਸਾਡੇ ਅੱਗੇ ਮਕਾਨ ਡਿੱਗ ਪਿਆ, ਠੀਕ ਹੈ। ਸਾਡੇ ਮੂਹਰੇ ਤਾਂ ਇਹ ਅਰਜ਼ ਹੈ ਵੀ ਇਹ ਗਲੀ ਬਣਾਉਣ ਜ਼ਰੂਰ, ਅਸੀਂ ਐ ਨਹੀਂ ਕਹਿੰਦੇ ਵੀ ਨਾ ਬਣਾਉਣ, ਬਣਾਉਣ, ਢਾਲ ਢਾਲ ਹਿਸਾਬ ਨਾਲ ਬਣਾਉਣ, ਠੀਕ ਹੈ। ਹਾਂ, ਤੇ ਬਹੁਤ ਅਸੀਂ ਔਖੇ ਆ, ਨਾ ਸਰਪੰਚ ਕੁਛ ਸੁਣੇ ਤੇ ਨਾ ਕੋਈ ਹੋਰ ਸੁਣੇ।
ਨਰਸਿੰਗ ਕਲੋਨੀ ਦਾ ਪਹਿਲਾਂ ਹੀ ਬੁਰਾ ਹਾਲ ਸੀ, ਹੁਣ ਫਿਰ ਆਈ।
ਬਹੁਤ ਬਹੁਤ ਬੁਰਾ ਹਾਲ ਹੈ ਜੀ ਨਰਸ ਕਲੋਨੀ ਦਾ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਤੁਹਾਡੇ ਮੂਹਰੇ ਅਰਜ਼ ਕਰਦੀ ਹਾਂ ਮੈਂ।
ਮੈਂ ਤਾਂ ਕੀ ਬੋਲਾਂ।
ਵੈਸੇ ਕਿੱਥੇ ਦੇ ਰਹਿਣ ਵਾਲੇ ਹੋ?
ਹਾਂਜੀ, ਹਾਂਜੀ। ਇੱਥੋਂ ਨਰਸਿੰਗ ਕਲੋਨੀ ਦੇ।
ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹ ਕਹੂੰਗਾ ਜੀ, ਮੇਰੇ ਅਕੋਰਡਿੰਗ ਇਹੋ ਜਿਹਾ ਹੱਲ ਹੋਣਾ ਚਾਹੀਦਾ ਵੀ ਕਿਸੇ ਨੂੰ ਪ੍ਰੋਬਲਮ ਨਾ ਆਵੇ। ਹਾਂ, ਗੱਲ ਸਾਰਿਆਂ ਦੀ ਮੰਨ ਕੇ ਚੱਲਣੀ ਚਾਹੀਦੀ ਹੈ।
ਵੀ ਲੈਵਲ 'ਚ ਹੋ ਜੇ ਨਾ ਕਿਸੇ ਦਾ ਘਰ ਦਾ।
ਮੇਰੇ ਅਕੋਰਡਿੰਗ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ, ਇਹ ਚੀਜ਼ ਹੈ, ਜੱਦੋ ਜਹਿਦ ਹੀ ਮੁੱਕ ਜੇ ਸਾਰਿਆਂ ਦੀ। ਹਾਂ ਜੀ।
ਮਾਤਾ, ਕੀ ਲੱਗਦਾ ਹੈ, ਕੰਮ ਸਹੀ ਹੋਈ ਜਾਂਦਾ?
ਕੰਮ ਤਾਂ ਸਹੀ ਨਹੀਂ ਜੀ, ਇਹ ਸਾਰਾ ਗਲਤ ਹੀ ਆ। ਜਿਵੇਂ ਜਿਵੇਂ ਇਹਦਾ ਵਿਕਾਸ ਆ ਪਾਣੀ ਦਾ, ਉਵੇਂ ਹੋਣਾ ਚਾਹੀਦਾ, ਠੀਕ ਹੈ ਕਿ ਨਹੀਂ? ਹੁਣ ਸਾਡੀ ਗਲੀ ਇਧਰੋਂ ਪਾਣੀ ਆਊਗਾ, ਸਾਡੀ ਗਲੀ 'ਚ ਵੜ ਜੂ, ਫਿਰ ਸਾਡਾ ਕੌਣ ਮਸਲਾ ਹੱਲ ਕਰੂਗਾ? ਇਹ ਵੀ ਦੱਸੋ ਨਾ ਤੁਸੀਂ ਸਾਨੂੰ। ਤੇ ਇਹੋ ਹੀ ਆ ਵੀ ਜਿੱਧਰ ਨੂੰ ਪਾਣੀ ਦੀ ਢਾਲ, ਉਧਰ ਨੂੰ ਜਾਣੇ ਚਾਹੀਦੀ, ਠੀਕ ਹੈ ਨਾ?
ਹਾਂ ਬਿਲਕੁਲ, ਦੂਜੇ ਪਾਸੇ ਵੀ ਜਿਹੜੇ ਆ ਉਹ ਗਲੀ ਦੇ ਹਾਲਾਤ ਦਿਖਾਊਂਗਾ। ਉਸ ਹਾਲਾਤਾਂ ਦੇ ਵਿੱਚ ਚੱਲਦੇ ਆ ਤਾਂ ਉਸ ਹਾਲਾਤਾਂ ਦੇ ਵਿੱਚ ਦੂਜੇ ਪਾਸੇ ਜਿਹੜੇ ਗਲੀ ਵਾਲੇ ਖੜੇ ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰੂੰ, ਕੀ ਕਹਿਣਾ ਉਹਨਾਂ ਦਾ, ਕਿਸ ਤਰ੍ਹਾਂ ਜਿਹੜੇ ਗਲੀ ਵਾਲੇ ਨੇ ਉਹਨਾਂ ਨਾਲ ਕੀ ਕਹਿਣਾ ਗਲੀ ਵਾਲਿਆਂ ਦਾ, ਕੀ ਬੋਲਣਾ ਚਾਹੁੰਦੇ ਨੇ ਗਲੀ ਵਾਲੇ। ਪਰ ਉਸ ਗਲੀਆਂ ਦੇ ਆਧਾਰ ਤੇ ਪਰ ਇੱਕ ਪਾਸੇ ਦੇਖਿਆ ਜਾਵੇ ਤਾਂ ਸਾਰੀ ਗਲੀ ਹੈ ਜਿਹੜੀ ਪਾਣੀ ਦੇ ਵਿੱਚ ਲਿਪਤ ਹੈਗੀ ਹੈ ਤੇ ਦੂਜੇ ਪਾਸੇ ਜੇਸੀਬੀ ਜਿਹੜੀ ਹੈ ਚਲਾਈ ਜਾਈ ਹੈ। ਤਾਂ ਹੁਣ ਉਸ ਰਾਹੀਂ ਜਿਹੜਾ ਦੇਖਾਂਗੇ ਕੀ ਕਹਿਣਾ ਗਲੀ ਵਾਲੇ, ਕੀ ਕਹਿੰਦੇ ਨੇ ਇਸ ਬਾਬਤ, ਕੀ ਕਹਿੰਦੇ ਨੇ ਗਲੀ ਵਾਲੇ, ਕਿੰਨਾ ਕੁ ਕੁਛ ਇਹ ਕੰਮ ਹੋਣਾ ਚਾਹੀਦਾ ਜਾਂ ਫਿਰ ਨਹੀਂ ਹੋਣਾ ਚਾਹੀਦਾ, ਇਸ ਬਾਬਤ ਵੇਖਣਾ ਹੋਵੇਗਾ। ਤਾਂ ਮੈਂ ਹਾਂਜੀ, ਇਹ ਤੁਹਾਡਾ ਪੱਖ ਲੈਣ ਆਏ ਹਾਂ ਜੀ।
ਪੱਖ ਲੈਣਾ ਹੈ?
ਹਾਂ।
ਹਾਂਜੀ ਵੀਰ ਜੀ, ਦੱਸੋ।
ਕੀ ਇਹ ਗਲੀ ਬਣ ਰਹੀ ਹੈ?
ਹਾਂ।
ਸਾਰਾ ਪਾਣੀ ਆਈ ਹੁੰਦਾ ਸੀਗਾ, ਕੀ ਕਹਿਣਾ ਚਾਹੋਗੇ?
ਇੱਕ ਮਿੰਟ ਵੀਰ ਜੀ, ਮੈਂ ਤੁਹਾਨੂੰ ਦੱਸਦੀ ਹਾਂ। ਇਹ ਗਲੀ ਜਿਹੜੀ ਬਣ ਰਹੀ ਹੈ, ਇਹ ਪਾਣੀ ਦਾ ਰੁੜਾਨ ਇੱਥੋਂ ਜਾਂਦਾ ਹੈਗਾ। ਪਿਛਲੀਆਂ ਸਾਰੀਆਂ ਗਲੀਆਂ ਉੱਚੀਆਂ ਹੈ। ਸਾਡੇ ਬਾਰ ਕੋਲੋਂ 3.5 ਫੁੱਟ ਨੀਚੀ ਹੈ ਗਲੀ। ਪਿਛਲੀਆਂ ਗਲੀਆਂ ਦਾ ਵੀ ਪਾਣੀ ਸਾਡੇ ਬਾਰ ਚ ਆ ਕੇ ਖੜਦਾ ਹੈਗਾ, ਹਰਿਆਣੇ ਦੀਆਂ ਗਲੀਆਂ ਦਾ ਵੀ ਪਾਣੀ ਆ ਕੇ ਸਾਡੇ ਬਾਰ ਚ ਖੜਦਾ ਹੈਗਾ। ਜਿਹੜੀ ਹੁਣ ਗਲੀ ਪਾਸ ਹੋਈ ਹੈ, ਉਹਦਾ ਰੁੜਾਨ ਵੀ ਐਸੇ ਸਾਈਡ ਹੈ। ਕਾਰਨ ਇਹ ਹੈ ਵੀ ਅੱਗੇ ਪਹਿਲਾਂ ਰੇਲਵੇ ਦੇ ਅੱਗੇ ਪਾਣੀ ਚਲਿਆ ਜਾਂਦਾ ਸੀ, ਰੇਲਵੇ ਨੇ ਆਪਦੀ ਥਾਂ ਕਰਤੀ ਬੰਦ। ਹੁਣ ਜਿਹੜਾ ਪਾਣੀ ਸਿਰਫ ਸਾਡੇ ਬਾਰ ਤੱਕ ਖੜਾ ਰਹਿ ਜਾਂਦਾ। ਹੁਣ ਜਿਹੜੀ ਨਵੀਂ ਗਲੀ ਪਾਸ ਹੋਈ ਹੈ, ਉਹ ਵਾਪਸ ਐਦਾਂ ਹੀ ਬਣ ਰਹੀ ਹੈ।
ਪਰ ਬੀਡੀਪੀਓ ਸਾਹਿਬ ਕਹਿੰਦੇ ਗਲੀ ਪਾਸ ਨਹੀਂ ਹੋਈ।
ਕੌਣ ਕਹਿ ਰਿਹਾ ਵੀਡੀਓ?
ਬੀਡੀਪੀਓ ਕਹਿ ਰਹੇ।
ਵਿਦ ਸਾਡੇ ਕੋਲੇ ਪਰਮਿਸ਼ਨ ਹੈ ਸਾਰੇ ਦੀਆਂ, ਡੀਸੀ ਸਾਹਿਬ ਦੀਆਂ, ਏਡੀਸੀ ਸਾਹਿਬ ਦੀਆਂ, ਵੀਡੀਓ ਦੀਆਂ, ਐਕਸ਼ਨ ਦੀਆਂ, ਸਾਰਿਆਂ ਦੀਆਂ ਪਰਮਿਸ਼ਨ ਹੈ। ਉਹਨਾਂ ਨੇ ਹੀ ਚਾਰ ਦਿੱਤਾ ਵੀ ਤੁਸੀਂ ਬਣਵਾਓ।
ਠੀਕ ਹੈ।
ਹਾਂ।
ਹੋਰ ਮਾਤਾ ਜੀ, ਇੱਥੇ ਕਿੰਨਾ ਕੁ ਟਾਈਮ ਤੋਂ ਇਹ ਸਾਰਾ ਪਾਣੀ ਇੱਧਰ ਨੂੰ ਹੀ ਆਉਂਦਾ ਹੈ?
ਪਿਛਲੇ 1 ਸਾਲ ਤੋਂ ਆ ਰਿਹਾ ਹੈ।
ਇੱਕ ਸਾਲ ਹੋ ਗਿਆ ਪਾਣੀ ਨੂੰ
ਆਈਂ ਆ ਰਿਹਾ ਅਸੀਂ।
ਇੱਕ ਸਾਲ ਤੋਂ ਐ ਨਰਕ 'ਚ ਹੀ ਬੈਠੇ ਹਾਂ ਅਸੀਂ, ਐ ਡੁੱਬੇ ਆ, ਬਹੁਤ ਬੁਰਾ ਹਾਲ ਹੈ ਸਾਡਾ।
ਬੱਚੇ ਵੀ ਘਰੇ ਬੈਠੇ ਆ।
ਤੁਸੀਂ ਆਪ ਆਈਡੀਆ ਲਾਓ ਵੀ ਸਾਡੇ ਬਾਰਾਂ ਚ ਕਿੰਨਾ ਗੰਦ ਹੈ ਤੇ ਉੱਥੋਂ ਨਿਗਾਹ ਮਾਰ ਲਓ ਵੀ ਉੱਥੇ ਕੀ ਗੰਦ ਹੈ। ਇਹ ਤਾਂ ਤੁਹਾਨੂੰ ਆਪ ਨੂੰ ਹੀ ਦੇਖਦਾ, ਨਾਰਮਲੀ ਗੱਲ ਹੈ ਨਾ। ਇਹ ਤਾਂ ਤੁਹਾਨੂੰ ਦਿਖ ਰਿਹਾ ਵੀ ਇੱਥੇ ਕੀ ਗੰਦ ਹੈ ਤੇ ਉੱਥੇ ਕੀ ਗੰਦ ਹੈ। ਤੇ ਤੁਸੀਂ ਪਾਣੀ ਦਾ ਗਲਾਸ ਰੋੜੋਗੇ ਨਾ, ਸਿੱਧਾ ਇੱਥੇ ਸਾਡੇ ਬਾਹਰ ਜਾਊਗਾ, ਉੱਥੇ ਪਾਣੀ ਕਦੇ ਨਹੀਂ ਖੜਦਾ। ਇਹ ਤਾਂ ਜੈਨੂਅਲ ਗੱਲ ਹੈ ਨਾ, ਜਿਹੜੀ ਚੀਜ਼ ਰੂਲ ਦੇ ਅਕੋਰਡਿੰਗ ਜਾ ਰਹੀ ਹੈ, ਉਹਨੂੰ ਉਦਾਂ ਹੀ ਹੋਣ ਦਿਓ ਨਾ।
ਪਰ ਕਾਨੂੰਨ ਦੇ ਵਿੱਚ ਇਹ ਵੀ
ਕਾਨੂੰਨ ਦੇ ਵਿੱਚ ਹੀ ਚੱਲ ਰਿਹਾ ਸਾਰਾ ਕੁਝ, ਬਿਨਾਂ ਕਾਨੂੰਨ ਤੋਂ ਕੋਈ ਨਹੀਂ ਕਰ ਰਿਹਾ।
ਅੱਛਾ, ਕੋਈ ਸਰਕਾਰੀ ਅਧਿਕਾਰੀ ਆਇਆ ਹੋਇਆ?
ਅੱਜ ਉਹਨਾਂ ਨੇ ਆਖਿਆ ਵੀ ਸਾਨੂੰ ਸਰਕਾਰੀ ਅਧਿਕਾਰੀਆਂ ਨੇ ਹੀ ਆਖਿਆ ਵੀ ਪਾਸ ਹੋ ਗਈ ਤੁਸੀਂ, ਕਿਉਂਕਿ ਜਦੋਂ ਦੁਬਾਰਾ ਗਲੀ ਬਣਦੀ ਹੈ, ਪਟਾਈ ਦੀ ਤੇ ਮਿੱਟੀ ਦੀ ਆਪ ਨੂੰ ਲੇਬਰ ਦੇਣੀ ਪੈਂਦੀ ਹੈ, ਇਹ ਤਾਂ ਤੁਹਾਨੂੰ ਵੀ ਪਤਾ ਹੈ। ਉਹ ਕਹਿੰਦੇ ਵੀ ਤੁਸੀਂ 2 ਦਿਨਾਂ ਦੇ ਅੰਦਰ ਅੰਦਰ ਆਪਦੀ ਪਟਾਈ ਤੇ ਆਹ ਕਰਵਾਓ, ਗਲੀ ਪਾਸ ਹੈ ਸਾਡੀ। ਅਸੀਂ ਸਰਕਾਰ ਦੇ ਵਿਰੁੱਧ ਨਹੀਂ ਜਾ ਰਹੇ, ਉਹਨਾਂ ਦੀ ਪਰਮਿਸ਼ਨ ਦੇ ਅਕੋਰਡਿੰਗ ਹੀ ਜਾ ਰਹੇ ਹਾਂ। ਹਾਂਜੀ।
ਗਲੀ ਦੇ ਵਿੱਚ ਖੜ ਕੇ ਹੀ ਅਸੀਂ ਬੀਡੀਪੀਓ ਜਿਹੜੇ ਸੰਗਤ ਨੇ ਉਹਨਾਂ ਨੂੰ ਫੋਨ ਲਗਾ ਰਹੇ ਹਾਂ, ਲੇਕਿਨ ਹਜੇ ਤੱਕ ਉਹਨਾਂ ਦਾ ਫੋਨ ਹੈ ਜਿਹੜਾ ਚੱਲਦਾ ਜ਼ਰੂਰ ਪਿਆ ਹੈ, ਲੇਕਿਨ ਉਹ ਚੱਕ ਨਹੀਂ ਰਹੇ। ਤਾਂ ਉਸ ਤੋਂ ਦੁਬਾਰਾ ਉਹਨਾਂ ਨੂੰ ਦੁਬਾਰਾ ਫਿਰ ਫੋਨ ਲਗਾਵਾਂਗੇ, ਕਿਉਂਕਿ ਇੱਕ ਪਾਸੇ ਇਤਰਾਜ਼ ਜਤਾਇਆ ਜਾ ਰਿਹਾ ਕਿ ਇਹ ਗਲੀ ਹੈ ਗੈਰ ਕਾਨੂੰਨੀ ਬਣ ਰਹੀ ਹੈ, ਪਰ ਦੂਜੇ ਪਾਸੇ ਕਿਹਾ ਜਾ ਰਿਹਾ ਹੈ ਕਿ ਇਹ ਗਲੀ ਹੈ ਜਿਹੜੀ ਕਾਨੂੰਨ ਦੇ ਵਿੱਚ ਬਣ ਰਹੀ ਹੈ। ਦੂਜੇ ਪਾਸੇ ਗਲੀ ਵਾਲੇ ਨੇ ਜਿਹੜੇ, ਬੀਡੀਪੀਓ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਰ, ਜਤਿਨ ਬੋਲ ਰਿਹਾ Punjab Haryana live ਤੋਂ। ਇਸ ਟਾਈਮ ਮੈਂ ਨਰਸਿੰਗ ਕਲੋਨੀ ਦੇ ਵਿੱਚ ਖੜਾ ਹੋਇਆ ਜੀ। ਸਰ, ਇੱਕ ਗਲੀ ਪੱਟੀ ਜਾ ਰਹੀ ਹੈ, ਕੀ ਇਹ ਕਾਨੂੰਨ ਦੇ ਜਿਹੜੀ ਆ ਹਦਾਇਤਾਂ ਦੇ ਵਿੱਚ ਪੱਟੀ ਜਾ ਰਹੀ ਹੈ ਜਾਂ ਜਿਹੜੀ ਗੈਰ ਕਾਨੂੰਨੀ ਪੱਟੀ ਜਾ ਰਹੀ ਹੈ?
ਮੈਂ ਨਾ ਜੀ ਸੈਂਟਰ ਨੂੰ ਭੇਜਿਆ ਉੱਥੇ ਵੇਖਣ ਕਿਹੜੀ ਗਲੀ ਪੱਟ ਰਹੇ, ਮੈਨੂੰ ਫੋਨ ਆਇਆ ਸੀਗਾ।
ਹਾਂਜੀ।
ਉਹ ਦੱਸ ਦਿੰਦੇ ਆ, ਕੋਈ ਨਹੀਂ, ਆਪਾਂ ਦੀ ਗਲੀ ਪੱਟੀ ਜਾ ਰਹੀ ਹੈ ਤਾਂ ਵੈਸੇ ਮੈਂ ਰੋਕਦਾ ਹੀ ਸਰਪੰਚ ਨੂੰ ਫੋਨ ਕਰਕੇ
ਜੀ ਨਹੀਂ, ਤੁਸੀਂ ਗਲੀ ਨੂੰ ਜਾਂ ਕਿਸੇ ਸਕੀਮ ਦੇ ਰਾਹੀਂ ਫੰਡ ਦਿੱਤਾ ਹੋਣਾ ਜਾਂ ਗਲੀ ਨੂੰ ਕਿਸੇ ਹਿਸਾਬ ਦੇ ਵਿੱਚ ਕੀਤਾ ਹੋਣਾ ਹੈ, ਤਾਂ ਕੀ ਉਹ ਗਲੀ ਤੁਹਾਡੇ ਨਿਗਾਹ ਦੇ ਵਿੱਚ ਨਹੀਂ ਹੈ ਵੀ ਇਹ ਕਿਹੜੀ ਹੈ ਬਣਨ ਵਾਲੀ ਹੈ ਜਾਂ ਕਿਵੇਂ ਹੈ, ਜਾਂ ਸੈਕਟਰੀ ਨੂੰ ਕਲੀਅਰ ਨਹੀਂ ਕਰ ਸਕਦੇ ਤੁਸੀਂ?
ਨਹੀਂ, ਗਲੀਆਂ ਤਾਂ ਕਈ ਬਣਨ ਵਾਲੀਆਂ ਉੱਥੇ, ਇੱਕ ਮੈਨੂੰ ਇੱਕ ਗਲੀ ਉਹ ਦੱਸਦੇ ਜਿੱਥੇ ਪਾਣੀ ਖੜਾ ਵੀ ਉਹ ਪੱਟ ਰਹੇ ਆ ਇਹ।
ਅੱਛਾ ਜੀ, ਤਾਂ ਇੱਕ ਪਾਸੇ ਗਲੀ ਵਾਲੇ ਜਿਹੜੇ ਆ, ਅੱਧੇ ਤੋਂ ਜ਼ਿਆਦਾ ਘਰ ਨੇ, ਉਹ ਗਲੀ ਵਾਲੇ ਇਤਰਾਜ਼ ਜਤਾਈ ਜਾਂਦੇ ਨੇ, ਦੂਜੇ ਪਾਸੇ ਕਹਿ ਰਹੇ ਕਿ ਕਾਨੂੰਨ ਦੇ ਵਿੱਚ ਹੋ ਰਹੀ ਹੈ, ਕਿਉਂਕਿ ਕਈ ਲੋਕਾਂ ਨੇ ਕੋਰਟ ਦਾ ਰੁਖ ਵੀ ਕੀਤਾ ਹੋਇਆ ਇਸ ਮਾਮਲੇ ਦੇ ਵਿੱਚ।
ਹਾਂਜੀ, ਕੋਰਟ 'ਚ ਕੇਸ ਚੱਲ ਰਿਹਾ ਜੀ ਇਸ ਗਲੀ ਦਾ।
ਹੂੰ ਹੂੰ ਚਲੋ ਠੀਕ ਹੈ ਜੀ ਬੀਡੀਪੀਓ ਸਾਹਿਬ, ਲੈਟਰ ਮੈਨੂੰ ਇੱਕ ਮਿਲਿਆ, ਮੈਂ ਦੇਖਦਾ।